ਤੇ ਜਗਰੂਪ ਦੇ ਲਈ ਮੈਂ ਸਾਈਨ ਕਰਨ ਜਾ ਰਹੀ ਹਾਂ ਕਿ ਜਗਰੂਪ ਦੀ ਕੋਈ ਗਲਤੀ ਨਹੀਂ ਸੀਗੀ, ਠੀਕ ਆ? ਜਗਰੂਪ ਦੀ ਵਿੱਚ ਹੈ ਹੀ ਨਹੀਂ ਸੀ ਵਿਚਾਰੇ ਦੀ ਗਲਤੀ। ਜਿਹੜਾ ਗਲਾਸ ਵਾਲਾ ਮੁੰਡਾ ਆ, ਉਹ ਤੁਹਾਨੂੰ ਸਾਰਿਆਂ ਨੂੰ ਫੋਟੋਆਂ ਦਾ ਵੀ ਪਤਾ ਸਾਰਾ ਕੁਝ ਹੈ ਨਾ, ਉਹ ਕੈਮਰੇ ਸਾਹਮਣੇ ਆਉਣ ਲਈ ਮਨਾ ਕਰ ਰਿਹਾ।
ਕੋਈ ਲਿਖਤ ਦਿੱਤੀ ਹੈ ਜਾਂ ਇਹ ਕਿ ਵੀ ਉਹ
ਨਹੀਂ, ਉਹਦੇ ਤੇ ਤਾਂ ਹੱਲੇ ਵੀ ਦਰਜ ਹੈ ਮਾਮਲਾ। ਹਾਂ, ਉਹਦੇ ਤੇ ਹੱਲੇ ਵੀ ਦਰਜ ਹੈ।
ਕੋਈ ਕੁਝ ਰਿਟਨ ਹੋਇਆ ਨਵਾਂ?
ਹੈ?
ਕੁਝ ਰਿਟਨ ਹੋਇਆ?
ਰਿਟਰਨ ਹੋਇਆ ਕੁਝ?
ਨਵਾਂ ਇਹ ਹੋਇਆ ਵਾ ਕਿ ਜਗਰੂਪ ਜਿਹੜਾ ਵਾ ਹਨਾ, ਜਿਹਦੀ ਨੌਕਰੀ ਗਈ ਹੈ ਮੇਰੀ ਵਜ੍ਹਾ ਨਾਲ ਹਨਾ, ਤੇ ਉਹ ਇਹਨਾਂ ਨੇ ਫੜ ਲਿਆ ਸੀ।
ਹਾਂ ਹਾਂ ਹਾਂ
ਉਹਨੂੰ ਤਾਂ ਮੈਂ ਲਿਖਾਇਆ ਨਹੀਂ ਸੀਗਾ ਕੁਛ ਵੀ, ਠੀਕ ਆ?
ਹਾਂ ਹਾਂ
ਉਹਦੀ ਨੌਕਰੀ ਵਾਪਸ ਦੇਣ ਲਈ ਐਫੀਡੇਵਿਟ ਦੇਣਾ ਆ, ਠੀਕ ਆ?
ਹਾਂ ਹਾਂ।
ਤੇ ਜਿਹੜਾ ਆ ਬੰਦਾ ਆ, ਜਿਹੜਾ ਗਲਾਸ ਵਾਲਾ ਆ, ਇਹ ਮੀਡੀਆ ਸਾਹਮਣੇ ਆਣਾ, ਉਹ ਕਹਿੰਦਾ ਮੈਂ ਨਹੀਂ ਆਣਾ, ਮੈਂ ਸੌਰੀ ਨਹੀਂ ਮੰਗਣੀ ਹੈਗੀ, ਏਦਾਂ ਉਦਾਂ।
ਹੂੰ।
ਤੇ ਇਹਦੇ ਤੇ ਹੱਲੇ ਉਹੀ ਚੱਲਦਾ ਪਿਆ।
ਹੁਣ ਤੁਸੀਂ ਅਗਲੇ
ਮੈਂ ਪਛਾਣ ਲਿਆ ਆ। ਅਗਲਾ ਰਿਟਰਨ ਇਹ ਹੋਇਆ ਵਾ ਕਿ ਮੈਂ ਮੁੰਡਾ ਪਹਿਚਾਣ ਲਿਆ ਵਾ, ਉਹ ਮੁੰਡਾ ਇਹਨਾਂ ਨੇ ਫੜ ਲਿਆ ਆ।
ਨਹੀਂ, ਜਿਹੜਾ ਪੁਲਿਸ ਵਾਲਾ ਕਹਿ ਰਹੇ ਹੋ ਉਹ ਨਹੀਂ ਸੀ, ਫਿਰ ਪੁਲਿਸ ਨੇ ਕਿਵੇਂ ਫੜ ਲਿਆ ਆਪਣੇ ਤੌਰ ਤੇ?
ਆਪਣੇ ਤੌਰ ਤੇ ਫੜਿਆ ਸੀ ਨਾ, ਜਗਰੂਪ ਫੜਿਆ ਸੀ ਨਾ। ਤੇ ਜਦੋਂ ਜਗਰੂਪ ਨੂੰ ਪੁੱਛਿਆ ਅੱਗੇ, ਉਹਨਾਂ ਦਾ ਦੋਸਤ ਹੀ ਸੀਗਾ ਅੱਗੇ ਉਹ।
ਹਾਂ ਹਾਂ ਹਾਂ। ਹੂੰ।
ਹਾਂ, ਉਹ ਜਿਹੜਾ ਮੁੰਡਾ ਵਾ ਬਕਾਇਦਾ ਉਹਦੀ ਮੈਨੂੰ ਪਹਿਚਾਣ ਆ।
ਹਾਂ।
ਉਹ ਜਿਹੜਾ ਮੁੰਡਾ ਆ ਉਹ ਹੱਲੇ ਵੀ ਨਹੀਂ ਮੰਨ ਰਿਹਾ ਹੈਗਾ ਗੱਲ ਨੂੰ।
ਤੇ ਹੁਣ ਜੇਕਰ ਸਮਝੋ।
ਜਗਰੂਪ ਵੱਲੋਂ ਤੁਹਾਡੇ ਉੱਤੇ ਪੈਸੇ ਸਿੱਟੇ ਗਏ ਨੇ, ਤੁਸੀਂ ਇਹ ਤੋਂ ਇਨਕਾਰ ਕਰਦੇ ਹੋ ਹੁਣ?
2 ਤੋਂ 2.5 ਘੰਟੇ ਤੁਹਾਡੀ ਗੱਲ ਤੁਹਾਡੀ।
ਜਗਰੂਪ ਨੇ ਮੇਰੇ ਉੱਪਰ ਪੈਸੇ ਨਹੀਂ ਸੁੱਟੇ।
ਪਰ ਉਹ ਖੁਦ ਮੰਨਦਾ ਵਾ ਵੀ ਜਗਰੂਪ।
ਜਗਰੂਪ ਨੇ ਪੈਸੇ ਸਿੱਟੇ ਸੀਗੇ, ਸਟੇਜ ਤੇ ਆ ਕੇ ਸਿੱਟੇ ਸੀਗੇ। ਉਹ ਹਰ ਆਰਟਿਸਟ ਦੇ ਉੱਪਰ ਪੈਸੇ ਸਿੱਟੇ ਜਾਂਦੇ ਨੇ।
ਹੂੰ।
ਹਾਂਜੀ, ਜਗਰੂਪ ਨੇ
ਸਿਮਰ, ਹੁਣ ਤੁਹਾਡੀ
ਕੋਈ ਪ੍ਰੈਸ਼ਰ ਤਾਂ ਨਹੀਂ ਪੁਲਿਸ ਦਾ ਵੀ ਤੁਸੀਂ ਉਹਨੂੰ ਬਾਹਰ ਕੱਢ ਰਹੇ ਹੋ?
ਜਿਹੜਾ ਜੀ ਨਹੀਂ, ਮੈਨੂੰ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਹੈ, ਠੀਕ ਹੈ? ਰੱਬ ਉੱਪਰ ਦੇਖਦਾ ਪਿਆ, ਤੁਹਾਡੇ ਸੀਸੀਟੀਵੀ ਕੈਮਰੇ ਤੋਂ ਸਭ ਤੋਂ ਵੱਡਾ ਉਹ ਬੈਠਾ ਆ, ਠੀਕ ਆ? ਤੇ ਜਿਹੜਾ ਕੀ ਕਹਿੰਦੇ ਆ, ਜਗਰੂਪ ਦੀ ਕੋਈ ਗਲਤੀ ਨਹੀਂ ਸੀ।
ਹੂੰ।
ਜਗਰੂਪ ਨੂੰ ਬਸ ਉਹ ਧਾੜੀਵਾਲ ਨੂੰ ਮੈਂ ਕਿਹਾ ਸੀ ਨਾ, ਜਿਹੜਾ ਡੀਜੇ ਸੀ, ਪਛਾਣ ਕਰ ਦੋ ਉਸ ਮੁੰਡੇ ਦੀ ਬਸ।
ਹਾਂ ਹਾਂ ਹਾਂ।
ਤੇ ਹੁਣ ਮੈਨੂੰ ਉਹਦੀ ਚੰਗੀ ਤਰ੍ਹਾਂ ਪਛਾਣ ਆ ਗਈ ਹੈ ਮੁੰਡੇ ਦੀ।
ਹੁਣ
2-2.5 ਘੰਟੇ ਗੱਲਬਾਤ
ਪੁਲਿਸ ਨੂੰ ਵੀ।
ਕਾਨੂੰਨੀ ਲੜਾਈ, ਹੁਣ ਕਾਨੂੰਨੀ ਲੜਾਈ ਲੜੋਗੇ?
ਹੋਈ ਹੈ।
ਹਾਂ।
ਹਾਂ, ਬਿਲਕੁਲ ਲੜੂੰਗੀ। ਉਹ ਕੈਮਰੇ ਦੇ ਸਾਹਮਣੇ ਆਉਣ ਤੋਂ ਇਨਕਾਰ ਕਰ ਰਿਹਾ, ਕਹਿੰਦਾ ਮੇਰੀ ਫੈਮਿਲੀ ਦੇਖੂਗੀ, ਇਹ ਦੇਖੂਗੀ। ਉਹਨੂੰ ਉਦੋਂ ਨਹੀਂ ਪਤਾ ਲੱਗਾ ਜਿੱਦਣ ਮੇਰੇ ਗਲਾਸ ਮਾਰਿਆ ਸੀ। ਮੇਰੀ ਵੀ ਤਾਂ ਬਦਨਾਮੀ ਹੋਈ ਹੈ ਵਿੱਚ।
ਆਫ ਕੈਮਰਾ ਮਾਫੀ ਮੰਗ ਲਈ?
ਆਫ ਕੈਮਰਾ ਵੀ ਤਾਂ ਆਫ ਕੈਮਰਾ ਮਾਫੀ ਮੰਗ ਰਿਹਾ ਸੀਗਾ, ਪਰ ਮੈਂ ਕਹਿੰਦੀ ਹਾਂ ਕਿ ਚਲੋ ਇਦਾਂ ਨਹੀਂ ਹੋਣਾ ਚਾਹੀਦਾ ਹਨਾ। ਜੋ ਕੁਛ ਹੋਇਆ, ਜਲੂਸ ਨਿਕਲਿਆ ਵਾ, ਤੇ ਫਿਰ ਤੂੰ ਬੰਦਿਆਂ ਵਾਂਗੂ ਮਾਫੀ ਮੰਗ ਲੈ ਹਨਾ। ਕੁਛ ਮੈਂ ਗਲਤ ਕਿਹਾ ਹਨਾ?
ਤੁਸੀਂ ਕਹਿੰਦੇ ਹੋ ਕਿ ਪਹਿਲਾਂ, ਹਾਂ,
ਤੂੰ ਕਿ ਛੋਟਾ ਹੋ ਜਾਏਗਾ ਇਸ ਚੀਜ਼ ਦੇ ਵਿੱਚ।
ਸਮਾਜ ਅੱਗੇ ਆ ਕੇ ਮਾਫੀ ਮੰਗੇ,
ਹਾਂ, ਸਮਾਜ ਅੱਗੇ ਆ ਕੇ ਮਾਫੀ ਮੰਗੇ।
ਤੇ ਜੇਕਰ ਉਹ ਮਾਫੀ ਨਹੀਂ ਮੰਗਦਾ ਤੇ ਫਿਰ ਅੱਗੇ?
ਫਿਰ ਮਾਮਲਾ ਰਿਟਰਨ ਨਵਾਂ ਲਿਖਿਆ ਹੋਇਆ ਵਾ ਕਿ ਉਹਦੀ ਪਛਾਣ ਹੁਣ ਮੈਨੂੰ ਚੰਗੀ ਤਰੀਕੇ ਆ ਗਈ ਆ, ਹੁਣ ਉਹਦੇ ਤੇ ਮਾਮਲਾ ਦਰਜ ਹੋਇਆ।
ਹਾਂ, ਸੋ ਕਾਰਵਾਈ ਕਰਵਾਓਗੇ?
ਸਿਮਰ, ਇਹ ਨਹੀਂ ਹੋ ਸਕਦਾ, ਸਿਮਰ, ਇਹ ਨਹੀਂ ਹੋ ਸਕਦਾ ਕਿ ਦੋਨੋਂ ਆਓ, ਕਹੋ ਵੀ ਇੱਕ ਦੂਜੇ ਨੂੰ ਗਲਤ ਫਹਿਮੀ ਸੀ, ਚਲੋ ਠੀਕ ਹੋ ਗਿਆ?
ਮੈਂ ਤਾਂ ਕਹਿੰਦੀ ਮੀਡੀਆ ਸਾਹਮਣੇ ਸਾਰਾ ਕੁਝ ਬੋਲ ਦੇਵੇ, ਆ ਕੇ ਆ ਜਾਵੇ, ਉਹ ਵੀ ਇੱਥੇ ਖੜਾ ਹੋ ਜਾਵੇ, ਮੇਰੇ ਨਾਲ ਹੀ ਖੜਾ ਹੋ ਜਾਵੇ ਆ ਕੇ।
ਖੜਾ ਕਿਉਂ ਨਹੀਂ ਹੋ ਰਹੇ ਹੋ? ਆ ਕਿਉਂ ਨਹੀਂ ਰਹੇ ਮੀਡੀਆ ਸਾਹਮਣੇ?
ਹਾਂ
ਕੀ ਪਤਾ ਉਹਨੂੰ ਹੁਣ ਆਪਣੀ ਬੜੀ ਲਾਜ ਆਂਦੀ ਪਈ ਆ, ਸ਼ਰਮ ਆਂਦੀ ਪਈ ਆ।
ਹਾਂ।
ਉਹਨੇ ਨਹੀਂ ਇਦਾਂ, ਉਹਨੇ ਮਤਲਬ ਉਹ ਕਹਿੰਦੇ ਸੀਗੇ ਕਿ ਇਦਾਂ ਉਦਾਂ। ਮੈਂ ਕਿਹਾ ਇਦਾਂ ਕਮਰਿਆਂ 'ਚ ਬੈਠ ਕੇ ਸਮਝੌਤਾ ਨਹੀਂ ਮੈਂ ਕਰਨਾ ਕਿਸੇ ਨਾਲ, ਠੀਕ ਆ ਨਾ?
ਹੂੰ।
ਜਿਹੜੀ ਗੱਲ ਸੱਚੀ ਆ, ਆਹ ਗੱਲ ਆ।
ਤੇ ਹੁਣ ਸਮਝੌਤਾ ਨਹੀਂ ਹੋਇਆ, ਕਾਰਵਾਈ ਕਰੋਗੇ ਅੱਗੇ?
ਨਹੀਂ, ਬਿਲਕੁਲ ਬਿਲਕੁਲ।
ਬਾਬਾ ਜੀ, ਕੀ ਨਾਮ ਆ ਤੁਹਾਡਾ ਤੇ ਕਿੱਥੇ ਜਿਹੜਾ Simar Sandhu ਆ ਜਿਹੜੀ ਤੁਸੀਂ ਕਿਵੇਂ ਬੁਲਾਇਆ ਸੀ, ਕੀ ਫੈਸਲਾ ਹੋਇਆ?
2 ਘੰਟੇ ਤੋਂ ਸਮਝੌਤਾ ਕਰਾ।
ਕਾਫੀ ਲੰਬੇ ਸਮੇਂ ਤੋਂ ਆ ਜਿਹੜੀ ਮੀਟਿੰਗ ਹੋ ਰਹੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ, ਪਰ ਏਕਾ ਨਾਰੀ ਜਤੀ ਹੋਏ ਪਰਤੀ ਭੈਣ ਵਖਾਣੈ। ਉਹ ਸਿਧਾਂਤ ਨੂੰ ਲੈ ਕੇ ਚੱਲੇ ਹੋਏ ਆ। ਕਿਸੇ ਨੂੰ ਰੋਟੀ ਦੇ ਖਾਤਰ ਨੱਚਣਾ ਪੈਂਦਾ ਬਾਜ਼ਾਰਾਂ ਦੇ ਵਿੱਚ, ਇਹ ਸਾਡੇ ਪੰਜਾਬ ਦੀ ਬਦਕਿਸਮਤੀ ਸਮਝੂੰਗਾ ਮੈਂ ਇਸ ਨੂੰ।
ਕੋਈ ਚੌਲ ਨੂੰ ਨਹੀਂ ਨੱਚਦਾ। ਜੇ ਅਸੀਂ ਇਹਨੂੰ ਲੱਚਰਤਾ ਕਹਿੰਦੇ ਆ, ਜਦੋਂ ਸਾਡੇ ਘਰਾਂ ਦੇ ਵਿੱਚ ਵਿਆਹ ਹੁੰਦੇ ਨੇ ਤੇ ਉਦੋਂ ਗੁਰਮੁਖੋ ਅਸੀਂ ਸਾਡੀਆਂ ਧੀਆਂ ਭੈਣਾਂ ਨੱਚਦੀਆਂ ਨੇ, ਕੀ ਉਹ ਲੱਚਰਤਾ ਨਹੀਂ ਗੀ? ਤੇ ਦੂਸਰਾ ਤੁਸੀਂ ਸਾਨੂੰ ਸਵਾਲ ਪੁੱਛਿਆ ਜੀ ਵੀ ਕੀ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਸਿਮਰ ਇਹ ਗੱਲ ਕਹਿੰਦੀ ਸੀ ਵੀ ਜੋ ਮੈਂ ਗਾਲਾਂ ਕੱਢੀਆਂ ਨੇ, ਮੈਂ ਮੀਡੀਆ ਅੱਗੇ ਆ ਕੇ ਮਾਫੀ ਮੰਗਦੀ ਹਾਂ ਵੀ ਮੇਰੀ ਗਲਤੀ ਆ, ਪਰ ਜੋ ਇਹਨੇ ਗਲਾਸ ਮਾਰਿਆ ਇਹ ਮੀਡੀਆ ਅੱਗੇ ਗਲਤੀ ਮੰਨੇ। ਉਹ ਮੁੰਡਾ ਕਹਿੰਦਾ ਵੀ ਮੈਂ ਅੰਦਰ ਮਾਫੀ ਮੰਗ ਲੈਣਾ ਪਰ ਮੈਂ ਮੀਡੀਆ ਅੱਗੇ ਨਹੀਂ ਮੰਨਣੀ। ਪਰ ਸਿਮਰ ਦਾ ਇੱਕੋ ਇੱਕ ਕਹਿਣਾ ਸੀਗਾ ਕਿ ਨਹੀਂ, ਮੇਰਾ ਜਲੂਸ ਸੋਸ਼ਲ ਮੀਡੀਆ ਤੇ ਤੇ ਇਲੈਕਟ੍ਰੋਨਿਕ ਮੀਡੀਆ ਤੇ ਨਿਕਲਿਆ ਤੇ ਮੈਂ ਇਸੇ ਤਰ੍ਹਾਂ ਕਹਿੰਦੀ ਆ, ਜੇ ਇਹ ਗਲਤੀ ਮੰਨ ਲੈਂਦਾ ਤੇ ਮੈਂ ਇਹਨੂੰ ਮਾਫ ਕਰ ਦਿੰਦੀ ਆ। ਬਸ ਆਹ ਗੱਲ ਸੀ।
ਮੀਟਿੰਗ ਤੇ ਮੁੰਡਾ ਮੌਜੂਦ ਸੀ ਉਸ ਸਮੇਂ?
ਮੀਟਿੰਗ 'ਚ ਮੁੰਡਾ ਆਇਆ ਸੀ, ਉਦੋਂ ਬਾਅਦ ਚਲੇ ਗਿਆ, ਉਦੋਂ ਬਾਅਦ 'ਚ ਨਹੀਂ ਆਇਆ।
ਹਲੇ ਤੱਕ ਜਾਣੀ ਕਿ ਜਿਹੜੀ 2 ਘੰਟੇ ਮੀਟਿੰਗ ਚੱਲੀ ਉਹ ਬੇਸਿੱਟਾ ਨਿਕਲੀ ਆ।
ਬੇਸਿੱਟਾ ਨਿਕਲੀ ਹੈ ਜੀ।
ਤੇ ਇਹ ਜਿਹੜਾ ਜਗਰੂਪ ਸੀਗਾ ਉਹਦੇ ਬਾਰੇ ਕੀ ਫੈਸਲਾ ਲਿਆ ਗਿਆ?
ਉਹਦਾ ਕੋਈ ਕਸੂਰ ਨਹੀਂਗਾ, ਉਹ ਹਟਾਉਂਦਾ ਸੀਗਾ। ਇਹ ਵੀ ਸੁਣਨ ਚ ਆਇਆ ਵੀ ਉਹ ਹਟਾਉਂਦਾ ਸੀਗਾ ਤੇ ਤਕਰੀਬਨ ਉਹਦਾ ਨਾਂ ਅੱਜ ਆਪਣੇ ਐਫੀਡੇਵਿਟ ਲੈ ਕੇ ਉਹਦਾ ਨਾਂ ਕੱਢ ਦਿੱਤਾ ਗਿਆ ਤੇ ਉਹ ਸਿਮਰ ਵੀ ਕਹਿ ਕੇ ਗਈ ਆ ਵੀ ਉਹ ਉਹਦੇ ਵਿੱਚ ਅਵੇਲੇਬਲ ਨਹੀਂ ਸੀਗੇ।